ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਕਾਰ ਤੇ ਟਰੱਕ ਦੀ ਛੋਟੀ ਜਿਹੀ ਟੱਕਰ ਹੋਣ ਦੇ ਕਾਰਨ ਆਪਸੀ ਝਗੜੇ ਨੂੰ ਲੈ ਕੇ ਇੱਕ ਟਰੱਕ ਡਰਾਈਵਰ ਦੀ ਮੌਤ ਹੋਣ ਦੇ ਕਾਰਨ ਤੇਲ ਟੈਂਕਰਾਂ ਦੀ ਯੂਨੀਅਨ ਨੇ ਧਰਨਾ ਲਾਇਆ ਗਿਆ। ਆਓ ਦੇਖਦੇ ਹਾਂ ਕੀ ਹੋਇਆ, ਕੀ ਗੱਲਬਾਤ ਹੋਈ।
ਇਹ ਪਰਸੋਂ 20 ਤਰੀਕ ਨੂੰ ਤਕਰੀਬਨ 6 ਵਜੇ ਗੱਡੀ ਮਲੋਟ ਤੋਂ ਆਈ ਹੈ ਜੀ ਚੱਲ ਕੇ। ਇਕੱਲਾ ਬੰਦਾ ਸੀਗਾ ਉਹ। ਪੁਲਾਂ ਤੇ ਆ ਕੇ ਵੇਰਕਾ ਦੇ ਸਾਹਮਣੇ ਅੱਗੋਂ ਕਾਰ ਵਾਲਾ ਓਵਰਟੇਕ ਕਰਦਾ ਸੀ ਕਾਰ ਨੂੰ। ਉਹ ਤੋਂ ਅੱਗੇ ਕਾਰ ਆਪਦੀ ਲਾਈਨ 'ਚ ਗਈ ਨਹੀਂ ਤੇ ਉਦੋਂ ਨੂੰ ਗੱਡੀ ਆ ਗਈ ਤੇ ਗੱਡੀ ਬੰਪਰ ਦੇ ਨਾਲ ਲੱਗੀ। ਉਹ ਕਾਰ 'ਚ ਤਿੰਨ ਜਾਣੇ ਸੀ। ਉਹਨਾਂ ਨੇ ਉਤਰਦਿਆਂ ਸਾਰ ਹੀ ਇਹਦਾ ਗਲਮਾ ਫੜ ਲਿਆ, ਖਿੱਚਣ ਲੱਗ ਗਏ, ਕੁੱਟਣ ਮਾਰਨ ਲੱਗ ਗਏ। ਜਦੋਂ ਖਿੱਚਿਆ ਇੱਥੋਂ ਫੜ ਕੇ, ਇਹਦੇ ਕੱਪੜੇ ਪਾਟੇ ਹੋਏ ਸੀਗੇ, ਅਸੀਂ ਜਦੋਂ ਕੱਲ ਮੌਕੇ ਤੇ ਦੇਖਿਆ, ਤੇ ਉਹਨੂੰ ਥੱਲੇ ਸਿੱਟ ਲਿਆ। ਥੱਲੇ ਡਿੱਗਦੇ ਉਹਦੇ ਸਿਰ 'ਚ ਸੱਟ ਵੱਜੀ ਹੈ, ਸਿਰ 'ਚ ਸੱਟ ਲੱਗ ਗਈ ਡਿੱਗਦੇ ਤੇ ਜਾਂ ਕੀ ਹੋਇਆ, ਉਹਨੂੰ ਉੱਥੇ ਕਿਸੇ ਨੇ ਚੱਕਿਆ ਨਹੀਂ। ਜੋ ਟੱਪ ਗਏ ਸਾਰੇ, ਪੁਲਿਸ ਵਾਲਿਆਂ ਨੇ ਟ੍ਰੈਫਿਕ ਕਲੀਅਰ ਕਰਾਉਣ ਵਾਸਤੇ ਗੱਡੀ ਨੂੰ ਥੱਲੇ ਲਾਤਾ, ਸਾਈਡ ਤੇ ਕਰਤਾ, ਉਹਨੂੰ ਚੱਕ ਕੇ ਉੱਥੇ ਪੁਲ ਤੇ ਹੀ ਫੁੱਟਪਾਥ ਤੇ ਨਾਲ ਪਾਤਾ। 1.5 ਤੋਂ 2 ਘੰਟੇ ਉੱਥੇ ਬੰਦਾ ਪਿਆ ਰਿਹਾ ਸਾਡਾ। ਫਿਰ ਫੋਨ ਕਰਿਆ, ਕਿਸੇ ਨੂੰ ਪਤਾ ਲੱਗਿਆ ਵੀ ਗਾਂਹ ਦੀ ਗਾਂਹ ਉਹ ਸੁਰਤ ਸੀ, ਉਹਨੇ ਦੱਸਿਆ ਵੀ ਆ, ਨੰਬਰ ਵੀ ਦੱਸਿਆ, ਫੌਜੀ ਨੂੰ ਫੋਨ ਕਰਿਆ, ਫੌਜੀ ਇੱਥੋਂ ਗਿਆ ਇਕਬਾਲ ਸਿੰਘ, ਪੁੱਛੋ ਸੀਗਾ, ਪੁੱਛੋ ਤੋਂ ਵਾਪਸ ਆ ਕੇ ਉਹਨੇ ਬਠਿੰਡੇ ਆ ਕੇ 1.5 ਘੰਟੇ ਬਾਅਦ ਉਹਨੂੰ ਚੱਕਿਆ। ਚੱਕ ਕੇ ਉੱਥੋਂ ਤੇ ਹਸਪਤਾਲ ਲੈ ਕੇ ਗਿਆ, ਉਦੋਂ ਤੱਕ ਉਹ ਜਿਉਂਦਾ ਸੀ। ਉੱਥੇ ਹਸਪਤਾਲ ਉਤਰਨ ਵੇਲੇ ਵੀ ਆਟੋ ਤੇ ਉਹਨੇ ਇਹ ਕਿਹਾ ਵੀ ਮੇਰੀ ਚੱਪਲ ਵਿੱਚ ਰਹਿ ਗਈ। ਬਾਅਦ 'ਚ ਜੇ ਉਹਨੂੰ ਉੱਥੇ ਮੌਕੇ ਤੇ ਸੰਭਾਲਿਆ ਜਾਂਦਾ ਜਾਂ ਜਿਵੇਂ ਕੁੱਟਮਾਰ ਕਰਕੇ ਸਿੱਟ ਗਏ ਸੀ, ਉਹ ਆਪ ਭੱਜ ਕੇ ਲੈ ਕੇ ਕਾਰ ਉੱਠ ਗਏ ਸੀ। ਉੱਥੇ ਜੇ ਉਹ ਦਾਖਲ ਕਰਾ ਦਿੰਦੇ ਜਾਂ ਚੱਕਿਆ ਜਾਂਦਾ ਤਾਂ ਬੰਦਾ ਸਾਡਾ ਬਚਦਾ ਸੀ।
ਹੁਣ ਕੀ ਮੰਗ
ਹੁਣ ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਤੇ, ਕਾਰ ਵਾਲਿਆਂ ਤੇ, ਉਹ ਛੈਣੇ ਵਾਲੇ ਪਿੰਡ ਦੇ ਆ, ਬੰਦਾ ਵੀ ਉਹਨਾਂ ਨੇ ਹੋਰ ਪੇਸ਼ ਕੀਤਾ। ਕੱਲ ਚਲਾਉਣ ਵੇਲੇ ਉਸ ਟਾਈਮ ਉਹਨੇ ਮਾਲਕ ਨੂੰ ਨੰਬਰ ਵੇਖ ਕੇ ਫੋਨ ਕੀਤਾ ਵੀ ਤੁਹਾਡੀ ਗੱਡੀ ਲੱਗ ਗਈ ਸਾਡੀ ਕਾਰ 'ਚ। ਉਹ ਬੰਦਾ ਹੋਰ ਸੀ, ਕੱਲ ਹੋਰ ਪੇਸ਼ ਕੀਤਾ। ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹ ਬੰਦਿਆਂ ਤੇ ਕਾਰਵਾਈ ਹੋਵੇ। ਗਰੀਬ ਬੰਦਾ ਸੀ, ਇਹਦੇ ਦੋ ਬੱਚੇ ਆ, ਘਰੇ ਬੈਠੇ ਆ, ਮੁੰਡਾ ਵੀ ਇਹਦਾ ਹੈ ਨਹੀਂ ਕੰਮ ਕਰਨ ਵਾਲਾ, ਵੀ ਇਹਦੇ ਤੇ ਕਾਰਵਾਈ ਹੋਵੇ ਜੋ ਵੀ ਹੈ, ਇਹਨੂੰ ਵਾਸਤੇ 307 ਦਾ ਪਰਚਾ ਨਾ
ਕਰਾਇਆ ਜਾਵੇਗਾ ਕਿ ਨਹੀਂ? ਹਾਂਜੀ।
ਨਹੀਂ ਜੀ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਨਹੀਂ। ਸਾਡੇ ਤਿੰਨਾਂ ਡਿਪੂਆਂ ਦਾ ਕੰਮ ਬੰਦ ਹੈ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਅਮਚਲਿਆਂ ਤੇ, ਓਨਾ ਚਿਰ ਕੋਈ। ਹਾਂਜੀ ਹਾਂਜੀ, ਬਿਲਕੁਲ ਇਹੀ ਅਨਪੜ੍ਹਤਾ ਹੈ ਜੀ, ਇਹੀ ਅਨਪੜ੍ਹਤਾ ਇਹਨਾਂ ਦੀ ਵੀ ਭੱਜ ਕੇ ਗੱਡੀ ਨੂੰ ਪੈਣਾ, ਚਾਹੇ ਕਸੂਰ ਆਪਦਾ ਹੀ ਹੋਵੇ, ਦੇਖਣਾ ਨਹੀਂ ਵੀ ਬਸ। ਬਾਕੀ ਹਰੇਕ ਵੇਲੇ ਵੱਡੀ ਗੱਡੀ ਦਾ ਕਸੂਰ ਹੈ। ਕੁਛ ਹੀ ਹੋਇਆ ਹੋਵੇ, ਕਸੂਰ ਵੱਡੀ ਗੱਡੀ ਦਾ।
ਇੱਕ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਵੀ ਜੇ ਗੱਡੀ ਲੱਗ ਜਾਂਦੀ ਹੈ, ਛੱਡ ਕੇ ਭੱਜ ਜਾਂਦਾ, ਡਰਾਈਵਰ ਤੇ ਪਰਚਾ ਹੋਊਗਾ, ਤੇ ਜੇ ਕੁੱਟਮਾਰ ਹੋ ਗਈ ਤਾਂ
ਹਾਂ, ਉਹਨਾਂ ਤੇ ਕੋਈ ਪਰਚਾ ਨਹੀਂ। ਜਿਹੜਾ ਕੁੱਟਮਾਰ ਕਰਕੇ ਮਾਰ ਦੇਣਾ ਡਰਾਈਵਰ ਨੂੰ, ਕਈ ਥਾਂ ਤੇ ਮਚਾਏ ਵੀ ਆ ਡਰਾਈਵਰ, ਅੱਗ ਵੀ ਲਾਈ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਹਾਂ, ਡਰਾਈਵਰ ਤੇ ਕਾਰਵਾਈ ਜ਼ਰੂਰ।
ਕਿੰਨੀ ਦੇਰ ਪ੍ਰਦਰਸ਼ਨ ਚੱਲੇਗਾ ਤੁਹਾਡਾ?
ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ।
ਗੁਰਪ੍ਰੀਤ ਸਿੰਘ ਨੰਬਰਦਾਰ, ਫੂਸ ਮੰਡੀ ਪਿੰਡ।
ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕੀ ਗੱਲ ਹੈ?
ਮੈਂ ਇਨਸਾਨੀਅਤ ਤੌਰ ਤੇ ਕਹਿਣਾ ਵੀ ਜਿਹੜਾ ਡਰਾਈਵਰ ਨੂੰ, ਰੇਸ਼ਮ ਸਿੰਘ ਨੂੰ ਕੁੱਟ ਕੇ ਮਾਰਿਆ ਗਿਆ ਹੈਗਾ, ਮਾਮੂਲੀ ਗੱਲ ਸੀ, ਐਕਸੀਡੈਂਟ ਹੋਇਆ ਸੀ, ਗੱਡੀ ਠੀਕ ਹੋ ਜਾਣੀ ਸੀ, ਉਹਨਾਂ ਨੇ ਕੁੱਟ ਕੇ ਜਾਣਬੁੱਝ ਕੇ ਮਾਰਿਆ ਹੈਗਾ। ਬਾਕੀ ਪ੍ਰਸ਼ਾਸਨ ਦੀ ਢਿੱਲ ਇਹ ਹੈ ਵੀ ਉਹਨੂੰ ਜੇ ਚੱਕਿਆ ਹੁੰਦਾ, ਤੁਰੰਤ ਹੀ 1.5 ਘੰਟੇ ਬਾਅਦ ਚੱਕਿਆ ਹੈਗਾ, ਤੜਫ ਕੇ ਮਰਿਆ ਉਹ, ਤਾਂ ਉਹ ਫਿਰ ਵੀ ਬਚ ਸਕਦਾ ਸੀ ਬੰਦਾ ਉਹ। ਹਾਲਾਂਕਿ ਉਹਦਾ ਕਸੂਰ ਵੀ ਕੋਈ ਨਹੀਂ। ਇੱਕ ਪਾਸੇ ਕਹਿੰਦੇ ਆ ਵੀ ਉਹਨੂੰ ਅਟੈਕ ਹੋ ਗਿਆ, ਰਿਪੋਰਟ ਵਾਲੇ ਪੋਸਟਮਾਰਟਮ ਦੇ 8 ਦਿਨ ਆਊਗੀ ਤੇ ਪਹਿਲਾਂ ਹੀ ਉਹ ਰਿਪੋਰਟ ਦਿੱਤੀ ਕਿ ਅਟੈਕ ਹੋ ਗਿਆ। ਜੇ ਅਟੈਕ ਹੋਇਆ ਤਾਂ ਗੱਡੀ ਤੇ ਬ੍ਰੇਕਾਂ ਕਿਹਨੇ ਲਾਈਆਂ? ਗੱਡੀ ਨੂੰ ਰੋਕਿਆ ਕਿਹਨੇ ਸਾਈਡ ਤੇ? ਗੱਡੀ ਨਿਊਟਰਲ ਕਿਹਨੇ ਕਰੀ? ਇਹ ਸਭ ਮਨਘੜਤ ਕਹਾਣੀਆਂ ਵੀ ਲਾਏ ਦੇ ਕੇ 2 ਰੁਪਏ, ਮਤਲਬ ਉਹ ਗਰੀਬ ਆਦਮੀ ਦੀ ਗਰੀਬ ਮਾਰ ਕਰਨ ਤੇ ਹੋਏ ਹੋਏ ਆ ਸਾਰੇ। ਸਾਨੂੰ ਇਨਸਾਫ ਚਾਹੀਦਾ ਹੈ, ਉਹਦੇ ਛੋਟੇ ਛੋਟੇ ਬੱਚੇ ਹੈਗੇ, ਅਸੀਂ ਪੂਰੀ ਜ਼ੋਰਦਾਰ ਇਨਸਾਫ ਮੰਗਦੇ ਹਾਂ ਉਹਦੇ ਵਾਸਤੇ।
ਕੀ ਕਹਿਣਾ ਚਾਹੋਗੇ ਜਿਹੜਾ ਡਰਾਈਵਰ ਵੱਲੋਂ ਧਰਨਾ ਲਾਇਆ?
ਇਹ ਨਾ ਪਰਸੋਂ ਸ਼ਾਮ ਨੂੰ ਇੱਥੇ ਪੁਲ ਤੇ ਇੱਕ ਐਕਸੀਡੈਂਟ ਹੋਇਆ ਸੀ ਕਾਰ ਤੇ ਟਰੱਕ ਦਾ। ਉਹ ਜਿਹੜਾ ਟਰੱਕ ਵਾਲਾ ਡਰਾਈਵਰ ਸੀ, ਉਹ ਬੇਹੋਸ਼ ਹੋ ਗਿਆ ਸੀਗਾ। ਉਸ ਤੋਂ ਬਾਅਦ ਉਹਨੂੰ ਹਸਪੀਟਲ ਲੈ ਗਏ ਸੀ ਚੱਕ ਕੇ। ਉੱਥੇ ਰਾਤ ਨੂੰ 10 ਵਜੇ ਉਹ ਡਰਾਈਵਰ ਦੀ ਮੌਤ ਹੋ ਗਈ ਆ। ਉਹਦੇ ਸੰਬੰਧੀ 174 ਦੀ ਕਾਰਵਾਈ ਉਹਦੇ ਪਰਿਵਾਰ ਦੇ ਬਿਆਨਾਂ ਤੇ ਕੀਤੀ ਆ, ਕਿਉਂਕਿ ਉਹ ਬੰਦਾ ਬੇਹੋਸ਼ ਹੋ ਗਿਆ ਸੀ ਪਹਿਲਾਂ ਤੇ ਬਾਅਦ ਚ ਉਹਦੀ ਕੁਦਰਤੀ ਮੌਤ ਹੋਈ ਆ। ਇਹਨਾਂ ਮੰਗ ਕਰਦੇ ਆ ਵੀ ਸਾਡੇ ਜਿਹੜਾ ਹੈਗਾ ਉਹਨੂੰ ਡਰਾਈਵਰ ਨੂੰ ਕੁੱਟਿਆ ਕਿਸੇ ਨੇ, ਉਹਦੀ ਅਸੀਂ ਪੜਤਾਲ ਕਰ ਰਹੇ ਆ। ਅਗਰ ਕਿਸੇ ਨੇ ਜੇ ਉਹਦੇ ਕੁੱਟਮਾਰ ਕੀਤੀ ਹੋਈ ਤਾਂ ਪਰਚਾ ਦੇ ਦਿਆਂਗੇ।
ਕਹਿੰਦੇ ਇੱਕ ਕਾਰ ਨਾਲ ਲੱਗ ਗਿਆ ਸੀ ਟਰੱਕ ਤੇ ਉਹਨਾਂ ਨੇ ਤਿੰਨ ਬੰਦਿਆਂ ਨੇ ਕੁੱਟਮਾਰ ਕੀਤੀ।
ਨਹੀਂ, ਉਹਦੇ 'ਚ ਤਾਂ ਬੰਦਾ ਹੀ ਇੱਕ ਸੀ ਕਾਰ 'ਚ, ਇੱਕ 80 ਸਾਲ ਦੀ ਮਾਤਾ ਸੀ ਬਜ਼ੁਰਗ, ਜਿਹਨੂੰ ਆਪਦੀ ਮਾਂ ਸੀਗੀ ਉਹਦੀ ਕਾਰ ਵਾਲੇ ਦੀ, ਜਿਹਨੂੰ ਉਹ ਦਵਾਈ ਦਵਾ ਕੇ ਲੈ ਚੱਲਿਆ ਸੀ। ਉਹਦਾ ਕੱਲਾ ਬਜ਼ੁਰਗ ਉਹ ਆਪ ਸੀਗਾ ਤੇ ਉਹ ਬਜ਼ੁਰਗ ਉਹ ਮਾਤਾ ਸੀ ਉਹਦੀ। ਤੇ ਉਹ ਕੁੱਟਮਾਰ ਵਾਲਾ ਤਾਂ ਉੱਥੇ ਐਡਾ ਕੋਈ ਲੱਗਦਾ ਨਹੀਂ, ਪਰ ਅਸੀਂ ਪੜਤਾਲ ਕਰ ਰਹੇ ਹਾਂ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।